ਬਾਈ ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਤੇ ਬਾਈ ਪੂਲੀ ਤੋਂ ਬੋਲਦੇ ਆ, ਹਰਮਨ ਬੋਲਦਾ ਬਾਈ, ਯਾਦੂ ਸਰਪੰਚ ਦਾ ਬੇਟਾ। ਬਾਈ ਸਾਰਿਆਂ ਨੂੰ ਪਤਾ ਵੀ ਡੈਡੀ ਦੀ, ਪਾਪਾ ਦੀ ਡੈਥ ਹੋ ਗਈ ਸੀ ਹਨਾ। ਤੇ ਆਪਾਂ ਬਾਈ ਕਬੂਤਰ ਛੱਡਣੇ ਆ ਸਾਰੇ ਹੀ, ਵੇਚਣੇ ਆ ਬਾਈ, ਆਪਾਂ ਇੱਕ ਵੀ ਕਬੂਤਰ ਨਹੀਂ ਰੱਖਣਾ, ਵੱਡਾ ਛੋਟਾ ਕੋਈ ਵੀ ਨਹੀਂ ਆਪਾਂ ਬਾਈ ਰੱਖਣਾ ਹੈਗਾ। ਕਿਉਂ ਮੈਂ ਤਾਂ ਬਾਈ ਬਾਹਰ ਬਾਹਰੋਂ ਆਇਆ ਸੀ, ਹੁਣ ਵੀ ਬਾਹਰ ਜਾਣਾ। ਤੇ ਵੀਰੇ ਸਾਰੇ ਹੀ ਕਬੂਤਰ ਛੱਡਣੇ ਆ ਬਈ। ਆਹ ਵੀ ਅੱਧਿਆਂ ਕੁ ਦੀ ਵੀਡੀਓ ਐ ਜਿਵੇਂ ਪਾਈ ਹੈਗੀ, ਬਣਾਈ ਸੀ ਅਸੀਂ। ਤੇ ਬਾਈ ਸਾਰੇ ਹੀ ਕਬੂਤਰ ਵੇਚਣੇ ਆ ਬਈ, ਜੇ ਕਿਸੇ ਨੇ ਲੈਣੇ ਹੋਣ, ਜਿਵੇਂ ਵੀ ਲੈਣੇ ਹੋਣ ਬਾਈ। ਬਾਈ ਜਿਹੜੇ ਛੋਟੇ ਪੱਠੇ ਆਪਾਂ ਦੇਵਾਂਗੇ ਦਸ ਹਜ਼ਾਰ ਦਾ ਜੋੜਾ, ਜਿਹੜੇ ਵੱਡਿਆਂ 'ਚੋਂ ਜੇ ਕਿਸੇ ਨੇ ਫੜਨੇ ਆ ਬਈ ਆਪਾਂ ਦੇਵਾਂਗੇ ਤੀਹ ਚਾਲੀ ਹਜ਼ਾਰ ਦਾ ਜੋੜਾ, ਠੀਕ ਆ। ਤੇ ਕੋਈ ਆਪਾਂ ਵੱਡਾ ਨਹੀਂ ਰੱਖਣਾ, ਕੋਈ ਛੋਟਾ ਨਹੀਂ ਰੱਖਣਾ, ਜਿਹੜਾ ਜਿਵੇਂ ਅਗਲੇ ਦੀ ਮਰਜ਼ੀ ਹੋਊ ਆਪਦਾ ਫੜੀ ਜਾਵੇ। ਜੇ ਕਿਸੇ ਨੇ ਸਿੱਧਾ ਆਪਦਾ ਦੇਖਣਾ ਖੁੱਡੇ ਦਾ ਕਰਨਾ, ਆਪਾਂ ਖੁੱਡਾ ਵੀ ਦੇ ਦਾਂਗੇ ਬਾਈ। ਸਾਰੇ ਹੀ ਆਪਾਂ ਬਾਈ ਦੇਣੇ ਆ, ਕੋਈ ਵੀ ਨਹੀਂ ਰੱਖਣਾ ਹੈਗਾ ਬਾਈ ਆਪਾਂ। ਵਿੱਚ ਹੀ ਬਾਈ ਪੱਠੇ ਸੀਗੇ, ਐਤਕੀ ਸੌ ਡੇਢ ਸੌ ਬੱਚਾ ਕਢਾਇਆ ਹੋਇਆ ਸੀਗਾ ਉੱਡਣ ਵਾਲਾ ਬਾਜ਼ੀਆਂ ਛੱਡਣ ਨੂੰ ਬਾਈ। ਆਪਾਂ ਬਾਈ ਕੋਈ ਨਹੀਂ ਰੱਖਣਾ ਹੈਗਾ, ਨਾ ਵੱਡੇ ਰੱਖਣੇ ਆ ਬਾਈ, ਨਾ ਛੋਟੇ ਰੱਖਣੇ ਆ, ਬਸ ਬਾਈ ਛੱਡਣੇ ਆ ਜਮਾਂ। ਆਹ ਨੰਬਰ ਆ ਬਾਈ, ਆਹ ਨੰਬਰ 'ਤੇ ਕੰਟੈਕਟ ਕਰ ਲਓ ਆਪਾਂ ਨੂੰ, ਜਿਹੜੇ ਵੀਰ ਭਾਈ ਨੂੰ ਕੁਛ ਵੀ ਚਾਹੀਦਾ ਗਾ ਹੈ ਨਾ, ਲੈਣੇ ਆ ਜਿਹਨੇ ਜਾਨਵਰ, ਆਹ ਨੰਬਰ 'ਤੇ ਬਾਈ ਆਪਾਂ ਨੂੰ ਕੰਟੈਕਟ ਕਰ ਲਓ ਬਾਈ।